ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਇਸ ਗਾਰਡਨ ਦੇ ਵਿੱਚ ਗੁਆਂਢੀ ਨੇ ਫਿਰ ਬੋਲਾਂ ਪਈਆਂ। ਆ ਦੇਖ ਲਓ, ਇੱਕ ਆਹ ਪਈ ਹੈ, ਇੱਕ ਆਹ ਪਈ ਹੈ। ਤੇ ਇਹਨਾਂ ਦੀਆਂ ਮੈਂ ਕਿਹਾ ਬੋਲਾਂ ਮੈਂ ਉਹਨਾਂ ਸੁੱਟਿਆ। ਮੈਂ ਨਾਲੇ ਅੱਜ ਦੇਖਣਾ ਸੀ ਮੌਸਮ ਕਿੱਦਾਂ ਦਾ ਹੈ। ਮੌਸਮ ਅੱਜ ਲੱਗਦਾ ਹੈਗਾ ਥੋੜਾ ਠੰਡਾ, ਰਾਤੀ ਤਾਂ ਕਾਫੀ ਮੀਂਹ ਪਿਆ ਤੇ ਮੈਨੂੰ ਲੱਗਦਾ ਹੁਣ ਵੀ ਮੀਂਹ ਪਊਗਾ। ਤੇ ਗੁੱਡ ਮਾਰਨਿੰਗ, ਆਪਣੀ ਵਧੀਆ ਅੱਜ ਦੀ ਸਵੇਰ ਹੋਵੇ। ਬਸ ਆਹੀ ਹੈ ਕਿ ਦਿਨ ਚੜ੍ਹਿਆ ਤਾਂ ਖੁਸ਼ੀਆਂ ਦਾ ਚੜ੍ਹੇ। ਤੇ ਚਲੋ ਹੁਣ ਆਪਾਂ ਸ਼ੁਰੂਆਤ ਕਰਦੇ ਹਾਂ। ਹੁਣ ਮਾੜਾ ਜਿਹਾ ਮੈਂ ਕੱਦੂਆਂ ਵੱਲ ਵੀ ਆਪਣਾ ਗੇੜਾ ਮਾਰ ਕੇ ਆਉਂਦੀ ਹਾਂ ਵੀ ਉਹ ਕੀ ਹਿਸਾਬ ਕਿਤਾਬ। ਪਹਿਲਾਂ ਆਪਾਂ ਬੋਲਾਂ ਸੱਟ ਦਈਏ ਇਹਨਾਂ ਦੀਆਂ। ਤੇ ਬੋਲਾਂ ਸੱਟ ਕੇ ਨਾ ਫਿਰ ਆਪਾਂ ਉਧਰ ਨੂੰ ਚੱਲਦੇ ਹਾਂ। ਇੱਕ ਤਾਂ ਗਿੱਲੀਆਂ ਹੋਈਆਂ ਪਈਆਂ ਮੀਂਹ ਦੇ ਨਾਲ। ਤੇ ਹੁਣ ਆਪਾਂ ਚੱਲਦੇ ਹਾਂ ਕੱਦੂਆਂ ਵੱਲ, ਦੇਖੀਏ ਕੱਦੂਆਂ ਦੇ ਵੇਲਾਂ ਵੀ ਅੱਜ ਕੱਲ੍ਹ ਹੋਰ ਤਰ੍ਹਾਂ ਜਿਹੜਾ ਪੀਲੀਆਂ ਜਿਹੀਆਂ ਹੋ ਗਈਆਂ। ਅੱਛਾ, ਕੱਦੂਆਂ ਦੀਆਂ ਵੇਲਾਂ, ਕੱਦੂ ਤਾਂ ਬੜੇ ਵੱਡੇ ਵੱਡੇ ਹੋਏ ਪਏ ਆ। ਮੈਨੂੰ ਲੱਗਦਾ ਹੁਣ ਸਾਨੂੰ ਤੋੜਨੇ ਪੈਣੇ ਆ। ਜ਼ਿਆਦੇ ਵੱਡੇ ਹੋਏ ਲੱਗਦੇ, ਜ਼ਿਆਦੇ ਹੀ ਵੱਡੇ ਹੋਏ ਲੱਗਦੇ ਆ। ਚੱਲ ਆਈ ਤਾਂ ਹੈਗੀ। ਹੁਣ ਮਾੜਾ ਜਿਹਾ ਮੈਂ ਤੋਰੀਆਂ 'ਚ ਵੀ ਗੇੜਾ ਮਾਰੀ ਆਵਾਂ ਕਿ ਤੋਰੀਆਂ ਤੋੜ ਲਾਂ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਕਿ ਜਦੋਂ ਇੱਕ ਵਾਰ ਗਾਰਡਨ 'ਚ ਗੇੜਾ ਵੱਜ ਜਾਂਦਾ, ਫਿਰ ਜੀ ਨਹੀਂ ਕਰਦਾ ਮੁੜ ਕੇ ਆਉਣ ਨੂੰ। ਤੇ ਕੰਮ ਤੇ ਵੀ ਜਾਣਾ ਹੁੰਦਾ ਤਾਂ ਸਾਰੇ ਪਾਸੇ ਆ ਕਰਨਾ ਪੈਂਦਾ। ਚਾਹ ਦੇਖਦੇ ਤੋਰੀਆਂ ਦਾ ਕੀ ਹਾਲ ਚਾਲ ਆ। ਕੋਈ ਤੋਰੀਆਂ ਹੈਗੀਆਂ ਵੀ ਤੋੜਨ ਵਾਲੀਆਂ ਆਪਣੀਆਂ? ਨਹੀਂ, ਆਹ ਤਾਂ ਨਹੀਂ ਜੀ, ਛੋਟੀਆਂ ਆ। ਮੈਂ ਕਹਿੰਦੀ ਥੋੜੀਆਂ ਜਿਹੀਆਂ ਹੋਰ ਵੱਡੀਆਂ ਹੋ ਜਾਣ। ਇਹ ਵੀ ਛੋਟੀਆਂ ਹੀ ਆ ਅਜੇ ਤਾਂ। ਦੇਖੋ, ਇੱਕ ਤਾਂ ਆਹ ਲੱਗਿਆ, ਇਹ ਜੀ ਛੋਟਾ ਆ, ਥੋੜਾ ਜਿਹਾ ਛੋਟਾ ਆ, ਪਰ ਹੈਗਾ ਇੰਨਾ ਛੋਟਾ ਨਹੀਂ ਹੈਗਾ। ਇੱਕ ਆਹ ਪਿਆ ਆ। ਆਹ ਦੇਖੋ ਕਿੱਡੇ, ਆਹ ਦੇਖੋ, ਆਹ ਤੋੜਨ ਵਾਲੇ ਹੋ ਗਏ ਲੱਗਦੇ ਆ ਹੁਣ। ਆਹ ਦੇ ਫਲੀਆਂ, ਇਹ ਵੀ ਆ ਗਈਆਂ ਤੋੜਨ ਵਾਲੀਆਂ, ਦੇਖ ਲਓ। ਫਲੀਆਂ ਵੀ ਹੋ ਗਈਆਂ ਤੋੜਨ ਨੂੰ ਹੁਣ। ਤੇ ਚਲੋ, ਮੈਨੂੰ ਲੱਗਦਾ ਆਪਣੀ ਹੋ ਗਈ ਸ਼ੁਰੂਆਤ ਤੇ ਹੁਣ ਆਪਾਂ ਗਾਂਹ ਦੇਖਦੇ ਕੀ ਕਰਦੇ ਹਾਂ। ਨਾ ਜਿਹੜਾ ਹੈਗਾ ਅੱਜ ਇਹ ਉਹ ਅੱਜ ਮੀਂਹ ਪੈ ਕੇ ਹਟਿਆ, ਪਰ ਇਉਂ ਲੱਗਦਾ ਜਿਵੇਂ ਇੰਡੀਆ ਦੀ ਜਿਵੇਂ ਤਰੇਲ ਨਹੀਂ ਪਈ ਹੁੰਦੀ, ਗਿੱਲਾ ਗਿੱਲਾ, ਪੈਰ ਵੀ ਚੱਪਲਾਂ ਨਾਲ ਗਿੱਲੇ ਹੋ ਗਏ, ਇਦਾਂ ਦਾ ਲੱਗਦਾ ਆ।
ਆਹ ਦੇਖ ਲਓ, ਆਹ ਦੇਖ ਲਓ ਸਾਡੀ ਸਰਦਾਰਨੀ। ਡਿਲੀਵਰੀ ਆ ਗਈ ਅੱਜ ਲੇਟ। ਮੈਨੂੰ ਘਰ ਜਾਣਾ ਲੇਟ ਹੋ ਗਿਆ ਮੇਰਾ। ਇੱਧਰ ਨੂੰ ਮੂੰਹ ਵੀ ਦਿਖਾ ਦੇ ਹੁਣ, ਮੂੰਹ ਦਿਖਾ ਦੇ। ਹੈਲੋ, ਹੈਲੋ, ਹੱਸ ਕੇ ਦਿਖਾ ਦੇ। ਮੈਂ ਦੱਸੋ, ਡਿਲੀਵਰੀ ਲੇਟ ਹੋ ਗਈ ਜੇ ਮੇਰਾ ਕੀ ਕਸੂਰ ਆ? ਮੇਰਾ ਕਸੂਰ ਆ ਇਹਦੇ ਵਿੱਚ? ਹੈਲੋ ਓਏ।
ਹਾਂਜੀ, ਅੱਜ ਮੈਂ ਹੁਣ ਘਰੇ ਆਈ ਹਾਂ, ਮੈਂ ਤੰਗ ਹੋ ਗਈ ਕੰਮ ਤੇ। ਡਿਲੀਵਰੀ ਕਹਿੰਦੀ ਆਉਣੀ 10 ਵਜੇ, 10 ਵਜੇ ਜਿਉਂ ਵੇਟ ਕਰਨ ਲੱਗੇ, ਜਿਉਂ ਵੇਟ ਕਰਨ ਲੱਗੇ ਤੇ ਆਈ ਆ ਹੁਣ ਇਹ 12, 12:30 ਵਜੇ। ਤੰਗ ਹੋ ਗਈ, ਮੇਰੇ ਸਾਰੇ ਕੰਮ ਪਿੱਛੇ ਪੈ ਗਏ, ਕਿਉਂਕਿ ਪਲੈਨਿੰਗ ਬਣੀ ਹੁੰਦੀ ਆਪਣੇ ਕੰਮਾਂ ਦੇ, ਤੇ ਮੁੜ ਕੇ ਜਦੋਂ ਇੱਦਾਂ ਹੋ ਜਾਂਦਾ ਫਿਰ ਸਾਰਾ ਕੁਛ ਆਪਣਾ ਨਾ ਇੱਧਰ ਉੱਧਰ ਹੋ ਜਾਂਦਾ ਆ। ਤੇ ਹੁਣ 12:30 ਆਈ ਆ, ਦੇਖ ਲਓ ਹੁਣ 1 ਵੱਜ ਗਿਆ, ਇੱਕ ਦਾ ਵੀ 1:30 ਵੱਜ ਗਿਆ, ਹੁਣ ਮੈਂ ਘਰੇ ਆਈ ਆ। ਤੇ ਹੁਣ ਆਹ ਦਾਲ ਸਬਜ਼ੀ ਜੋ ਵੀ ਆਪਾਂ ਖਾਣਾ ਪੀਣਾ ਉਹਨਾਂ ਦਾ ਵੀ ਕਰਨਾ, ਤੇ ਘਰ ਦੇ ਕੰਮ ਜਿਹੜੇ ਪਏ ਆ, ਘਰ ਦੇ ਕੰਮ ਹੀ ਨਹੀਂ ਲੋਟ ਆਉਂਦੇ ਪਹਿਲਾਂ ਤਾਂ ਨਾ। ਮੈਨੂੰ ਇਹ ਬੜੀ ਚੀਜ਼, ਬਾਕੀ ਕੋਈ ਪ੍ਰੋਬਲਮ ਨਹੀਂ ਮੈਨੂੰ ਕੰਮਾਂ ਦੀ, ਮੈਂ ਬੜੀ ਹੱਸ ਕੇ ਕੰਮ ਕਰਦੀ ਹਾਂ ਜਿਹੜਾ ਮਰਜ਼ੀ ਹੋਵੇ, ਹਨਾ। ਪਰ ਜਿਹੜਾ ਆਹ ਟਾਈਮ ਦੇ ਪਾਬੰਦ ਨਹੀਂ ਚੀਜ਼ਾਂ ਹੈਗੀਆਂ, ਜੇ ਅੱਧਾ ਘੰਟਾ ਚੱਲ ਘੰਟਾ ਲੇਟ ਹੋ ਗਿਆ ਕੋਈ ਪ੍ਰੋਬਲਮ ਨਹੀਂ, ਜਦੋਂ ਇਹ ਇੱਦਾਂ ਲੇਟ ਹੋ ਜਾਂਦੇ ਆ ਨਾ, ਫਿਰ ਮੇਰੀ ਨਾ ਪੇਸ਼ੈਂਸ ਜਿਵੇਂ ਕਹਿੰਦੇ ਹੁੰਦੇ ਆ, ਉਹ ਹੋਣ ਲੱਗ ਜਾਂਦੀ, ਲੂਜ਼ ਹੋਣ ਲੱਗ ਜਾਂਦੀ ਆ ਵੀ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਨੂੰ ਫਿਰ ਗੁੱਸਾ ਕਾਹਤੇ ਚੜ੍ਹਨ ਲੱਗ ਜਾਂਦਾ ਵੀ ਕਾਹਤੇ ਨਹੀਂ ਲੋਕੀ ਪਾਬੰਦ ਟਾਈਮ ਦੇ। ਹਰ ਇੱਕ ਕੋਲੇ ਟਾਈਮ ਜ਼ਰੂਰੀ ਹੁੰਦਾ। ਕੋਈ ਵੀ ਆ ਕੰਮ ਨਹੀਂ ਕਰਦਾ, ਵਿਹਲਾ ਆ ਜਾਂ ਕੰਮ ਕਰਦਾ, ਕੋਈ ਵੀ ਆ, ਸਾਰਿਆਂ ਕੋਲ ਕੰਮ ਬਹੁਤ ਪੈਸੇ, ਟਾਈਮ ਬਹੁਤ ਜ਼ਰੂਰੀ ਹੁੰਦਾ। ਪਰ ਕਈਆਂ ਨੂੰ ਪਤਾ ਨਹੀਂ ਕਾਹਤੇ ਨਹੀਂ ਟਾਈਮ ਦੀ ਕਦਰ ਹੈਗੀ। ਹੁਣ ਅੱਜ ਮੈਂ ਬਣਾਉਣ ਲੱਗੀ ਆਹ ਪਾਰਸਨੈਪ, ਆਹ ਤੇ ਆਹ ਆਪਾਂ ਮੈਨੂੰ ਲੱਗਦਾ ਸ਼ਲਗਮ ਕਹਿੰਦੇ ਆ, ਇਹ ਬਣਾਉਣ ਲੱਗੀ ਹਾਂ। ਹੁਣ ਇਹਨਾਂ ਨੂੰ ਮੈਂ ਸੋਚਦੀ ਹਾਂ ਕਿਵੇਂ ਬਣਾਵਾਂ, ਪਤਾ ਨਹੀਂ ਸਾਰੇ ਆਪੋ ਆਪਣੇ ਤਰੀਕੇ ਨਾਲ ਬਣਾਉਂਦੇ ਹੁੰਦੇ ਆ, ਤੇ ਮੈਂ ਕਿਵੇਂ ਬਣਾਉਣੀ ਆ ਮੈਂ ਤੁਹਾਨੂੰ ਦਿਖਾਉਣੀ ਆ ਇਹਨੂੰ ਬਣਾ ਕੇ ਕਿਵੇਂ ਕਿਵੇਂ ਬਣਾਉਂਗੀ। ਪਹਿਲਾਂ ਤਾਂ ਹੁਣ ਮੈਂ ਇਹਨਾਂ ਨੂੰ ਛਿੱਲੂੰਗੀ, ਛਿੱਲ ਕੇ ਫਿਰ ਇਹਨਾਂ ਦੇ ਮੈਂ ਪੀਸ ਕਰੂੰਗੀ ਛੋਟੇ ਛੋਟੇ, ਤੇ ਫਿਰ ਉਹ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਆ ਵੀ ਇਹਨੂੰ ਮੈਂ ਕੀ ਕਰਨਾ ਆ। ਤੇ ਅੱਜ ਮੇਰੇ ਕੋਲ ਟਾਈਮ ਵੀ ਥੋੜ੍ਹਾ ਜਿਹਾ ਹੀ ਟਾਈਮ ਆ, ਤੇ ਮੈਂ ਉਹਦੇ ਵਿੱਚ ਹੀ ਸਾਰੇ ਕੰਮ ਕਰਕੇ ਨਿਬੇੜ ਕੇ ਜਾਣੇ ਆ। ਤੇ ਉਧਰੋਂ ਮੇਰੇ ਹਜੇ ਉਧਰ ਸਮਾਨ ਭਰਿਆ ਪਿਆ, ਸ਼ਾਪਿੰਗ ਦੇ ਬੈਗ ਭਰੇ ਪਏ, ਉਹ ਵੀ ਚੱਕ ਕੇ ਲਿਆਉਣੇ ਆ, ਦਿਖਾਉਣੀ ਆ, ਉਹ ਵੀ ਸ਼ਾਪਿੰਗ ਕਰਕੇ ਆਏ ਸੀ ਤੇ ਕੀ ਕੀ ਲਿਆਂਦਾ ਆ ਤੇ ਉਹ ਵੀ ਤੁਹਾਨੂੰ ਦਿਖਾਉਣੀ ਆ ਬਾਅਦ ਚ। ਪਹਿਲਾਂ ਇਹਨਾਂ ਨੂੰ ਮੈਂ ਛਿੱਲੂ। ਇਹ ਹੈਗੀ ਆ ਪਾਰਸਨੈਪ, ਆਹ ਪਤਾ ਨਹੀਂ ਇੰਡੀਆ 'ਚ ਤਾਂ ਆਪਾਂ ਨੂੰ ਮੈਨੂੰ ਪਤਾ ਨਹੀਂ ਕੀ ਕਹਿੰਦੇ ਨੇ, ਤੇ ਆਹ ਮੈਨੂੰ ਪਤਾ ਕਿ ਇਹਨੂੰ ਆਪਾਂ ਸ਼ਲਗਮ ਹੁੰਦੇ ਜਿਹੜੇ ਉਹ ਆ। ਹੁਣ ਇਹਨੂੰ ਵੀ ਛਿੱਲੂੰਗੀ, ਇਹਨਾਂ ਨੂੰ ਵੀ ਛਿੱਲੂੰਗੀ, ਛਿੱਲਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਇਹਨਾਂ ਨੂੰ ਮੈਂ ਕੀ ਕਰਦੀ ਆ। ਅੱਜ ਆਪਾਂ ਇਹੀ ਕੰਮ ਆਹ ਮੈਂ ਲਿੱਤੇ ਕੱਟ, ਛੋਟੇ ਛੋਟੇ ਪੀਸ ਕਰ ਲਏ, ਤੇ ਹੁਣ ਮੈਂ ਇਹਨੂੰ ਰੱਖੂੰਗੀ ਸਟੀਮਰ ਤੇ। ਪਾਣੀ ਰੱਖਿਆ ਹੋਇਆ ਮੇਰਾ ਉਧਰ ਸਟੀਮਰ ਤੇ। ਜੇ ਕਈਆਂ ਕੋਲ ਸਟੀਮਰ ਨਹੀਂ ਹੈਗੇ ਤਾਂ ਉਹ ਤੁਸੀਂ ਬੋਇਲ ਕਰ ਸਕਦੇ ਹੋ ਇਹਨਾਂ ਨੂੰ, ਬੋਇਲ ਕਰਕੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ। ਸਟੀਮ ਇੱਦਾਂ ਦੇ ਪੀਸ ਕਰ ਲਏ।
ਆਹ ਇਹਦੇ ਵਿੱਚ ਮੈਂ ਪਾਏ ਹੈਗੇ ਆ ਕਾਲੀਆਂ ਮਿਰਚਾਂ, ਕਾਲੀਆਂ ਮਿਰਚਾਂ, ਮਾੜੀ ਜਿਹੀ ਹਲਦੀ ਪਾਈ ਹੈ ਤੇ ਲੂਣ ਪਾਇਆ ਤੇ ਜੀਰਾ ਪਾਊਡਰ ਪਾਇਆ। ਆਹ ਹੈਗੀ ਆਪਣੇ ਮਿਕਸ ਹਰਬ, ਇਹ ਪਾਉਂਗੀ ਥੋੜੀ ਜਿਹੀ। ਇਹ ਕਾਫੀ ਸਟਰੋਂਗ ਹੁੰਦੇ ਆ ਵੈਸੇ ਤਾਂ ਇਹ ਸੁੱਕੀਆਂ, ਜਿਵੇਂ ਆਪਾਂ ਮੇਥੀ ਪਾ, ਜਿਵੇਂ ਇੱਥੇ ਆਪਣੇ ਮੇਥੀ ਚੱਲ ਜਾਂਦੀ, ਮੇਥੀ ਪਾ ਲੈਂਦੇ, ਉਵੇਂ ਇਹ ਚੀਜ਼ਾਂ। ਇਹਦੇ ਵਿੱਚ ਪਾਉਂਗੀ ਥੋੜਾ ਜਿਹਾ ਮੈਂ ਦਹੀਂ, ਚਮਚਾ ਕੁ, ਬਸ ਚਮਚਾ ਕੁ ਦਹੀਂ ਪਾ ਕੇ ਆਪਾਂ ਹੁਣ ਇਹਨੂੰ ਕਰਾਂਗੇ ਮਿਕਸ। ਇਹ ਬਣੂਗਾ ਕੀ ਦੱਸੋ ਪਹਿਲਾਂ। ਮੈਂ ਤੇਲ ਨਹੀਂ ਪਾਉਂਦੀ, ਤੇਲ ਦੀ ਜਗ੍ਹਾ ਤੇ ਇਹਨੂੰ ਯੂਜ਼ ਕਰਦੀ ਹਾਂ। ਆਹ ਲਓ ਜੀ, ਇਹ ਬਣ ਗਿਆ ਹੁਣ ਆਪਣਾ ਮਿਕਸ, ਇਦਾਂ ਦਾ ਬਣ ਗਿਆ। ਤੇ ਹੁਣ ਇਹਦੇ ਵਿੱਚ ਮੇਰੇ ਪੈਣਗੇ, ਤੁਹਾਡੇ ਕੋਲ ਲੈ ਕੇ ਨੇੜੇ ਆ ਰਹੇ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਹੈਗਾ, ਜਿਹੜੇ ਆਪਾਂ ਸ਼ਲਗਮ ਵਗੈਰਾ ਪਹਿਲਾਂ ਬੋਇਲ ਕੀਤੇ ਆ। ਆਹ ਲਓ ਜੀ, ਇਹ ਕੀਤਾ ਸੀ ਆਪਾਂ, ਸਟੀਮ ਕੀਤੇ ਸੀਗੇ ਮੈਂ, ਪਰ ਜੇ ਤੁਹਾਡੇ ਕੋਲ ਸਟੀਮਰ ਨਹੀਂ ਹੈਗਾ ਤੁਸੀਂ ਬੋਇਲ ਵੀ ਕਰ ਸਕਦੇ ਹੋ। ਓਹੋ, ਰੁਕ ਗਿਆ। ਹੁਣ ਆਪਾਂ ਇਹਨੂੰ ਕਰ ਲਿਆ ਮਿਕਸ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ। ਜੇ ਤੁਸੀਂ ਰੱਖਣਾ ਤਾਂ ਇਹਨੂੰ ਰੱਖ ਸਕਦੇ, ਜੇ ਨਹੀਂ ਰੱਖਣਾ ਤਾਂ ਤੁਸੀਂ ਇਦਾਂ ਵੀ ਕਰਕੇ ਇਹਨੂੰ ਰੋਸਟ ਕਰ ਸਕਦੇ ਆ। ਰੋਸਟ ਕਰਨਾ ਇਦਾਂ ਵੀ ਰੋਸਟ ਕਰ ਲਓ। ਜੇ ਤੁਸੀਂ ਥੋੜਾ ਜਿਹਾ ਨਹੀਂ, ਤੁਸੀਂ ਮਤਲਬ ਹੁਣੇ ਖਾਣਾ, ਠਹਿਰ ਕੇ ਖਾਣਾ ਆ, ਤਾਂ ਫਿਰ ਤੁਸੀਂ ਇਹਨੂੰ ਉਦੋਂ ਰੋਸਟ ਕਰ ਸਕਦੇ। ਹੁਣ ਮੈਂ ਇਹਨੂੰ ਇਦਾਂ ਕਰਕੇ ਬਸ ਇਦਾਂ ਇਦਾਂ ਰੱਖ ਦੇਣਾ। ਲੁੱਕ ਕਿੰਨਾ ਸੋਹਣਾ ਬਣ ਗਿਆ। ਕੋਈ ਵੀ ਚੀਜ਼ ਹੈ ਤੁਸੀਂ ਇਹਦੇ ਵਿੱਚ, ਜੇ ਤੁਹਾਡੇ ਕੋਲ ਸ਼ਲਗਮ ਵਗੈਰਾ ਨਹੀਂ ਹੈਗੇ, ਤੁਸੀਂ ਪੋਟੈਟੋ ਵੀ ਕਰ ਸਕਦੇ, ਆਲੂ ਕਰ ਲਓ, ਕੋਈ ਜਿਹੜੀ ਹੁੰਦੀ ਆ ਸਵੀਟ ਪੋਟੈਟੋ ਹੁੰਦੇ ਆ ਆਪਣੇ, ਉਹ ਕਰ ਲਓ, ਜੋ ਮਰਜ਼ੀ ਤੁਸੀਂ ਕਰਕੇ ਇਦਾਂ ਕਰਕੇ ਰੱਖ ਲਓ। ਬਾਅਦ ਚ ਇਹਨਾਂ ਨੂੰ ਰੋਸਟ ਕਰਨ ਲਈ ਮੇਰੇ ਕੋਲ ਏਅਰ ਫਰਾਇਰ ਹੈਗਾ ਆ, ਮੈਂ ਉਹ 'ਚ ਕਰਦੀ, ਕਈ ਓਵਨ 'ਚ ਕਰ ਲੈਂਦੇ ਆ, ਡਿਪੈਂਡ ਕਰਦਾ ਤੁਹਾਡੇ ਕੋਲ ਕੀ ਆ ਰੋਸਟ ਕਰਨ ਲਈ, ਹੈ ਨਾ। ਤੇ ਹੁਣ ਮੈਂ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਹੋਰ ਮੈਂ ਕੰਮ ਕਰਨਾ, ਜਿਹੜੇ ਕੱਲ੍ਹ ਦੀ ਸਾਰੀ ਸਮਾਨ ਲਿਆਂਦਾ ਪਿਆ ਇਹਨਾਂ ਤੇ ਉਹ ਲਿਆਉਣੀ ਚੱਕ ਚੱਕ ਕੇ ਥੋੜਾ ਥੋੜਾ ਕਰਕੇ। ਮੇਰੇ ਕੋਲ ਜਗ੍ਹਾ ਥੋੜਾ ਜਿਹਾ ਟਾਈਮ, ਬਸ ਮੈਂ ਉਹਨਾਂ ਕੁ ਟਿਕਾਉਂਗੀ, ਬਾਕੀ ਦਾ ਫਿਰ ਆਪਾਂ ਬਾਅਦ ਚ ਟਿਕਾਵਾਂਗੇ। ਹੁਣ ਮੈਂ ਤੁਹਾਨੂੰ ਆਹ ਰੱਖ ਲਿਆ, ਹਜੇ ਮੈਂ ਇਹਨਾਂ ਨੂੰ ਰੋਸਟ ਕਰਨਾ ਨਹੀਂ ਰੱਖਣਾ ਤੇ ਇਹਨਾਂ ਨੂੰ ਮੈਂ ਬਾਅਦ ਚ ਰੋਸਟ ਕਰਨ ਰੱਖੂੰਗੀ ਜਦੋਂ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਅਸੀਂ ਫਟਾਫਟ ਜਾ ਕੇ ਲੈ ਆਉਂਦੇ ਹਾਂ ਚੀਜ਼ਾਂ। ਜਦੋਂ ਇਹ ਸਾਂਭਣੀਆਂ ਹੁੰਦੀਆਂ ਆ ਫਿਰ ਬਹੁਤ ਔਖੀਆਂ, ਰੱਖਣੀਆਂ ਬੜੀਆਂ ਔਖੀਆਂ ਆ।
ਕੱਲ੍ਹ ਅਸੀਂ ਗਏ ਸੀ ਆਪਣੇ ਇੰਡੀਅਨ, ਜਿੱਦਾਂ ਕਹਿੰਦੇ ਹੁੰਦੇ ਆਪਾਂ ਇੰਡੀਅਨ ਸ਼ਾਪਿੰਗ ਕਰਨ, ਪੰਜਾਬੀ ਜਿਵੇਂ ਕਹਿੰਦੇ ਆਪਣੀ ਦਾਲਾਂ ਦੂਲਾਂ ਦੀ ਸਬਜ਼ੀ। ਤੇ ਕਿਉਂਕਿ ਜਿੱਥੇ ਅਸੀਂ ਰਹਿੰਦੇ ਇੱਥੇ ਸਾਨੂੰ ਦਾਲਾਂ ਸਬਜ਼ੀ ਇਹ ਘੱਟ ਮਿਲਦੀਆਂ, ਅਸੀਂ ਲੈ ਕੇ ਆਉਂਦੇ ਹੁੰਦੇ ਹਾਂ ਜਿਹੜਾ ਆਪਣਾ ਮੇਨ ਹੈਗਾ ਸਾਊਥ ਵਾਲਾ, ਉੱਥੋਂ। ਇੱਕ ਸਾਊਥ ਦੇ ਨਾਲ ਵੀ ਟਾਊਨ ਮਿਲਦਾ ਹੈ, ਉੱਥੋਂ ਲੈਂਦੇ ਹੁੰਦੇ ਹਾਂ ਤੇ ਜਾਂ ਅਸੀਂ ਸਾਊਥ ਤੋਂ ਲੈ ਕੇ ਆਉਂਦੇ ਹੁੰਦੇ ਹਾਂ। ਤੇ ਇਹ ਚੀਜ਼ਾਂ ਹੈਗੀਆਂ ਅਸੀਂ ਲਿਆਂਦੀਆਂ, ਆਹ ਤਾਂ ਹੈਗੀਆਂ ਮਸਾਲਾ ਬਣਾਉਣ ਲਈ, ਆਹ ਹੈਗੀ ਮਲੱਠੀ, ਮਲੱਠੀ ਵੀ ਲਿਆਂਦੀ ਆ, ਆਹ ਵੀ ਲੈ ਕੇ ਆਂਦਾ ਚਾਹ ਨਾਲ ਖਾਣ ਲਈ। ਇਹ ਹੈਗੇ ਹੈਲਥੀ ਜਿਹੜੇ ਆਪਾਂ ਕਹਿੰਦੇ ਹੁੰਦੇ ਆ ਕਾਲੇ ਛੋਲੇ, ਭੁੱਜੇ ਰੋਸਟ ਕੀਤੇ ਹੋਏ ਛੋਲੇ। ਤੇ ਇਹ ਤਾਂ ਹੋ ਗਿਆ ਗੋਲ ਗੱਪਿਆਂ ਦਾ ਪਾਣੀ। ਇਹ ਹੈਗੀਆਂ ਆਪਣੀਆਂ ਦਾਲਾਂ, ਸਪੈਸ਼ਲੀ ਆਪਾਂ ਗਏ ਸੀ ਦਾਲਾਂ ਲੈਣ। ਜੀਰਾ, ਆਹ ਹੈਗਾ ਧਨੀਆ, ਛੋਲਿਆਂ ਦੀ ਦਾਲ। ਇਹ ਹੈਗੀਆਂ ਆਪਣੀਆਂ ਦਾਲਾਂ, ਪਰ ਅੱਧੇ ਲੈ ਕੇ ਆਈ, ਅੱਧੇ ਜੇ ਉੱਥੇ ਪਏ ਆ, ਉੱਧਰ ਦੂਜੇ ਰੂਮ 'ਚ ਪਏ ਆ ਤੇ ਹੁਣ ਉਹ ਕੱਲ੍ਹ ਨੂੰ ਕਰੂੰਗੀ। ਇੰਨੇ ਕੁ ਮੈਂ ਟਿਕਾਊਂ ਮਸਾਂ, ਤੁਹਾਨੂੰ ਪਤਾ ਹੀ ਹੈ ਸਾਂਭਣੇ ਕਿੰਨੇ ਔਖੇ ਹੋ ਜਾਂਦੇ, ਰੱਖਣੇ ਕਿੰਨੇ ਔਖੇ ਆ। ਤੇ ਅਸੀਂ ਇਹ ਕਾਫੀ ਚਿਰ ਬਾਅਦ ਜਾਂਦੇ ਹੁੰਦੇ ਸ਼ਾਪਿੰਗ ਕਰਨ, ਇਹ ਆਏਂ ਨਹੀਂ ਹੈਗਾ ਕਿ ਵੀ ਅਸੀਂ ਇੱਕ ਇੱਕ ਚੀਜ਼ ਲਈ, ਅਸੀਂ ਇੱਦਾਂ ਜਾਂਦੇ ਹੁੰਦੇ ਇਕੱਠੇ ਜਾ ਕੇ ਦਾਲਾਂ ਲਿਆਉਂਦੇ ਜਿਵੇਂ ਇੱਦਾਂ, ਤੇ ਫਿਰ ਇਹਦੇ ਨਾਲ ਆਪਣਾ ਕਾਫੀ ਟਾਈਮ ਲੰਘ ਜਾਂਦਾ। ਤੇ ਹੁਣ ਇਹ ਤਾਂ ਲਿਆਂਦੀਆਂ ਤੇ ਹੁਣ ਇਹ ਰੱਖਣੀਆਂ ਜਿੱਦਾਂ ਪੈਣੀਆਂ ਤੇ ਉਹ ਕੰਮ ਔਖਾ ਹੋ ਜਾਂਦਾ ਸਾਂਭਣਾ ਕਿਵੇਂ ਇਹਨਾਂ ਨੂੰ, ਹਨਾ। ਤੇ ਚੀਜ਼ਾਂ ਤਾਂ ਲੈ ਕੇ ਤਾਂ ਆਪਾਂ ਜਾਈਦਾ ਫਟਾਫਟ ਫਟਾਫਟ ਚੀਜ਼ਾਂ ਚੱਕ ਲੈਂਦੇ ਜਿੰਨੀਆਂ ਆਪਣੇ ਕੋਲ ਚੱਕ ਜਿਹੜੀਆਂ ਜਿਹੜੀਆਂ ਆਪਾਂ ਨੂੰ ਚਾਹੀਦੀਆਂ ਹੁੰਦੀਆਂ। ਪਰ ਜਦੋਂ ਹੁਣ ਇੱਦਾਂ ਲਿਆ ਕੇ ਰੱਖਣੀਆਂ ਏ, ਕਿਉਂਕਿ ਜੇ ਖੁੱਲ੍ਹੀਆਂ ਰੱਖਦੇ ਤਾਂ ਇਹਨਾਂ ਨੇ ਖਰਾਬ ਹੋ ਜਾਣਾ ਆ, ਇਸ ਕਰਕੇ ਆਪਾਂ ਖੁੱਲ੍ਹੀਆਂ ਰੱਖਦੇ ਨਹੀਂ। ਮੇਰੇ ਕੋਲ ਇੱਕ ਚੀਜ਼ ਹੋਰ ਵੀ ਲਿਆਂਦੀ ਹੋਈ, ਤੁਹਾਨੂੰ ਦਿਖਾਵਾਂ। ਆਹ ਚੀਜ਼ ਆਮ ਮਿਲ ਜਾਂਦੀ ਆ। ਇਹ ਹੈਗੀ ਜਦੋਂ ਮੈਂ ਆਹ ਆਪਣੇ ਬੈਗ ਖੋਲ੍ਹ ਲਏ, ਜੇ ਇਹ 'ਚੋਂ ਅੱਧੀ ਬਚ ਗਈ, ਜੇ ਬਚ ਗਈ ਮੇਰੇ ਕੋਲ ਡੱਬੇ 'ਚ ਪੂਰੀ ਨਹੀਂ ਪੈਂਦੀ, ਫਿਰ ਇਹ ਆਹ ਹੈਗਾ, ਇਹਨੂੰ ਇੱਦਾਂ ਨੱਪ ਕੇ ਇਹਨੂੰ ਐਂ ਐਂ ਸਟ੍ਰੈਚ ਕਰ ਦੇਣਾ ਤੇ ਫਿਰ ਇਹ ਬੈਗ ਜਿਹੜੇ ਸਾਰੇ ਸੀਲਡ ਹੋ ਜਾਂਦੇ, ਇਹਦੇ ਵਿੱਚ ਬੈਟਰੀ ਪੈਂਦੀ ਆ, ਸੀਲਡ ਹੋ ਜਾਂਦੇ ਆ ਤੇ ਫਿਰ ਚੀਜ਼ਾਂ ਜਦੋਂ ਇੱਦਾਂ ਖੁੱਲ੍ਹੀਆਂ ਜਿਵੇਂ ਡੁੱਲਦੀਆਂ ਨਹੀਂ ਆ, ਵਧੀਆ ਸੀਲਡ ਰਹਿੰਦੀਆਂ। ਜੇ ਤੁਹਾਨੂੰ ਮਿਲਿਆ ਆਹ ਚੀਜ਼ ਜ਼ਰੂਰ ਘਰ ਰੱਖਿਆ ਕਰੋ, ਕਿਉਂਕਿ ਕਦੀ ਵੀ ਆਪਣੇ ਕੋਈ ਵੀ ਆਪਾਂ ਚੀਜ਼ ਲਿਆਉਂਦੇ ਹਾਂ ਜਾਂ ਆਪਾਂ ਕਹਿ ਦਈਏ ਆਹ ਭੁਜੀਆ ਭੁਜੀਆ ਹੀ ਲਿਆਉਂਦੇ ਹੁੰਦੇ, ਉਹ ਵੀ ਆਪਾਂ ਅੱਧਾ ਖਾ ਅੱਧਾ ਪਲੇਟ 'ਚ ਪਾ ਕੇ ਆਪਾਂ ਸਾਰੇ ਜਦੋਂ ਕੋਈ ਰਿਸ਼ਤੇਦਾਰ ਜਾਂ ਕੋਈ ਆਇਆ ਹੁੰਦਾ ਖਾ ਲੈਂਦੇ, ਅੱਧਾ ਕੁ ਪਿਆ ਰਹਿੰਦਾ, ਫਿਰ ਉਹ ਉਵੇਂ ਫਿਰ ਸਿੱਲਾ ਜਿਹਾ ਨਹੀਂ ਹੋ ਜਾਂਦਾ, ਜਿਵੇਂ ਇੱਦਾਂ ਚੀਜ਼ਾਂ ਹੋ ਜਾਂਦੀਆਂ ਡੁੱਲਣ ਤੋਂ ਵੀ ਬਚਾਉਣ ਲਈ। ਤੇ ਫਿਰ ਆਹ ਚੀਜ਼ ਮਿਲ ਜਾਂਦੀ ਆ, ਹੁਣ ਤਾਂ ਆਮ ਹੀ ਮਿਲਦੀ ਆ। ਤੇ ਇਹਦੇ ਨਾਲ ਤੁਸੀਂ ਆਪਣੇ ਬੈਗ ਸਾਰੇ ਸੀਲਡ ਕਰਕੇ ਰੱਖ ਸਕਦੇ ਆ। ਬਹੁਤ ਵਧੀਆ ਚੀਜ਼ ਇੱਦਾਂ ਦੀ ਹੈ, ਕਲਿੱਪ ਜਿਹਾ ਹੀ ਆ।
ਇਹ ਉਦੋਂ ਬੰਦ ਹੋ ਜਾਂਦੀ ਬੈਟਰੀ, ਆਲ ਦਾ ਟਾਈਮ ਇਹ ਚੱਲਦੀ ਨਹੀਂ ਹੈ। ਇਹ ਆਲ ਦਾ ਟਾਈਮ ਨਹੀਂ ਚੱਲਦੀ ਹੈਗੀ। ਜਦੋਂ ਤੁਸੀਂ ਇਹਨੂੰ, ਸੌਰੀ, ਮੇਰਾ ਕੈਮਰਾ ਹਟ ਗਿਆ ਸੀ। ਜਦੋਂ ਤੁਸੀਂ ਇਹਨੂੰ ਚਲਾਓਗੇ ਉਦੋਂ ਹੀ ਚੱਲਦੀ ਆ, ਉਹ ਨਹੀਂ ਚੱਲਦੀ ਹੈ ਕਿ ਐਵੇਂ ਆਪਣੇ ਆਪ ਹੀ ਚੱਲੀ ਜਾਵੇ। ਤੇ ਹੁਣ ਮੈਂ ਆਹ ਪਾਉਂਦੀ ਹਾਂ, ਓਨਾ ਚਿਰ ਪਾਉਣ ਤੋਂ ਬਾਅਦ ਫਿਰ ਮੈਂ ਆਪਾਂ ਰੋਸਟ ਵੀ ਰੱਖਣਾ ਹੈ, ਉਹ ਮੈਂ ਠਹਿਰ ਕੇ ਰੱਖੂੰ, ਹਜੇ ਨਹੀਂ ਰੱਖਣਾ। ਤੇ ਮੇਰੇ ਕੋਲ ਹੈਗੇ ਆਹ ਇਦਾਂ ਦੇ ਬਰਤਨ ਹੈਗੇ ਆ, ਕੱਚ ਦੇ ਵੀ ਆ, ਪਲਾਸਟਿਕ ਦੇ ਵੀ ਆ। ਆਹ ਲਓ ਪਲਾਸਟਿਕ ਦੇ ਬਰਤਨ। ਹੁਣ ਤੁਸੀਂ ਦੇਖੋ, ਜਿਹਨੇ ਕਹਿਣਾ ਹੈ ਕੀ ਕੀਤਾ ਇੰਨੇ ਚਿਰ ਦੀ ਨੇ, ਇੰਨੇ ਘੰਟੇ 'ਚ ਕੀ ਕੰਮ ਕੀਤਾ। ਜਿਹੜੇ ਆਹ ਨਿੱਕੇ ਨਿੱਕੇ ਕੰਮ ਆ ਨਾ, ਇਹ ਗਿਣਤੀ 'ਚ ਆਉਂਦੇ ਨਹੀਂ। ਲੇਡੀਜ਼ ਦੇ ਤਾਂ ਸਪੈਸ਼ਲੀ ਇਹ ਕੰਮ ਨਹੀਂ ਆਉਂਦੇ। ਜਿੰਨਾ ਮਰਜ਼ੀ ਕੰਮ ਕਰੀਏ, ਸਾਰਾ ਦਿਨ ਲੱਗੇ ਰਹੋ, ਪਰ ਇਹ ਕੰਮ ਤੁਹਾਡੇ ਗਿਣਤੀ 'ਚ ਆਉਂਦੇ ਹੀ ਨਹੀਂ। ਪਤਾ ਨਹੀਂ ਕਿਉਂ ਨਹੀਂ ਆਉਂਦੇ। ਜਿਹਨੂੰ ਮਰਜ਼ੀ ਪੁੱਛ ਲਓ, ਕਹਿਣਗੇ ਇਹ ਕੋਈ ਕੰਮ ਆ, ਇਹ ਕੋਈ ਕੰਮ ਸੀ? ਤਾਂ ਹਾਂ, ਮੈਂ ਪਾਣੀ ਦਾਲਾਂ, ਦਾਲਾਂ ਪਾ ਕੇ ਫਿਰ ਆਪਾਂ ਉਹਨੂੰ ਫੇਰ ਲਾਉਂਗੇ, ਤੁਹਾਨੂੰ ਰੋਸਟ ਕਰਕੇ ਦਿਖਾਉਂਦੀ ਹਾਂ। ਐ ਮੈਂ ਰੱਖਤੇ ਹੁਣ ਉਹ ਜਿਹੜਾ ਆਪਾਂ ਪਹਿਲਾਂ ਸਟੀਮ ਕੀਤਾ ਸੀਗਾ ਤੇ ਉਹ ਸ਼ਲਗਮ ਵਗੈਰਾ, ਇਹਨੂੰ ਮੈਂ ਡੱਬੇ 'ਚ ਪਾ ਕੇ ਇਹਦੇ ਵਿੱਚ ਰੋਸਟ ਕਰਨੇ ਰੱਖਤੇ ਆ। ਤੇ ਹੁਣ ਇਹ ਰੋਸਟ ਹੋਣ ਦੇ, ਓਨੇ ਤੱਕ ਮੈਂ ਟਕਾਉਂਦੀ ਆ ਆਹ ਭਾਂਡੇ ਟਿਕਾ ਲਾਂ। ਇਹਨੂੰ ਲੱਗੂਗੇ 7-8 ਮਿੰਟ ਲੱਗ ਜਾਣੇ ਰੋਸਟ ਕਰਨ ਨੂੰ, ਜੇ ਤੁਸੀਂ ਚੰਗੀ ਤਰ੍ਹਾਂ ਕਰਨੇ ਆ। ਜੇ ਤੁਸੀਂ ਮਤਲਬ ਸੇਕ ਜਿਹੇ ਲਵਾਉਣਾ ਤਾਂ ਫੇਰ ਤਾਂ ਤੁਹਾਨੂੰ 2 ਮਿੰਟ 'ਚ ਹੀ ਬਣ ਜਾਂਦੇ ਆ, ਪਰ ਮੈਂ ਕਹਿੰਦੀ ਹੁੰਦੀ ਥੋੜ੍ਹੇ ਜਿਹੇ ਲੱਗਣ ਵੀ ਰੋਸਟ ਹੋਏ ਹੋਏ ਆ ਨਾ, ਬਰਾਊਨ ਜਿਹੇ ਹੋ ਜਾਣ ਉੱਤੋਂ ਉੱਤੋਂ। ਇਸ ਕਰਕੇ ਮੈਂ ਇਹਨਾਂ ਨੂੰ ਹੁਣ ਬਰਾਊਨ ਜਿਹੇ ਕਰਕੇ ਰੱਖੂੰ। ਤੇ ਓਨਾ ਚਿਰ ਆਪਾਂ ਸਾਫ਼ ਕਰ ਲੈਂਦੇ ਹਾਂ ਇਹਨਾਂ ਨੂੰ, ਭਾਂਡਿਆਂ ਨੂੰ। ਭਾਂਡੇ ਤਾਂ ਮੁੱਕਦੇ ਹੀ ਨਹੀਂ, ਜਿੰਨਾ ਮਰਜ਼ੀ ਕੰਮ ਕਰੀ ਜਾਓ, ਭਾਂਡੇ ਨਹੀਂ, ਕੰਮ ਨਹੀਂ ਮੁੱਕਦੇ, ਹਨਾ। ਤੇ ਅੱਜ ਸਾਡੇ ਥੋੜ੍ਹਾ ਥੋੜ੍ਹਾ ਮੀਂਹ ਪਈ ਜਾਂਦਾ ਹੈ ਬਾਹਰ, ਤੇ ਦਿਨ ਵੀ ਠੰਡਾ ਹੈ ਅੱਜ, ਇੰਨੀ ਗਰਮੀ ਨਹੀਂ ਹੈਗੀ, ਸੋਹਣਾ ਦਿਨ ਹੈਗਾ ਹੈ, ਇੰਨਾ ਮਤਲਬ ਧੁੱਪ ਨਹੀਂ ਹੈਗੀ। ਤੇ ਮੈਂ ਤੁਹਾਨੂੰ ਅੱਜ ਤੱਕ ਇੱਕ ਟਿਪ ਦਿੰਨੀ ਆ, ਜੇ ਤੁਸੀਂ ਕਿਚਨ ਸਾਫ਼ ਕਰਨੀ ਆ, ਮੈਂ ਹਮੇਸ਼ਾ ਕਿਚਨ ਸਾਫ਼ ਕਰਦੀ ਹੁੰਦੀ ਆ ਇਹਦੇ ਨਾਲ। ਇਹ ਪਾਣੀ 'ਚ ਪਾ ਲੈਂਦੀ ਹਾਂ ਥੋੜ੍ਹਾ ਜਿਹਾ, ਇਹ ਪਾਉਂਦੀ ਹਾਂ, ਥੋੜ੍ਹੀ ਜਿਹੀ ਫੈਰੀ ਪਾਉਂਦੀ ਆ, ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਤੇ ਫਿਰ ਸਾਰੇ ਕਿਚਨ ਦੇ ਵਿੱਚ ਸਪੰਜ ਲੈ ਲਓ, ਜੋ ਵੀ ਤੁਹਾਡੇ ਕੋਲ ਕੱਪੜਾ ਲੈ ਲਓ ਨਾ, ਉਹਦੇ ਨਾਲ ਚੰਗੀ ਤਰ੍ਹਾਂ ਇਹਨੂੰ ਗਿੱਲੇ ਕਰਕੇ ਸਾਰੇ ਤੇ ਮਾਰ, ਜਿਹੜਾ ਆਪਣੇ ਵਰਕਟਾਪ ਚਿੱਟੇ ਆ ਇਹਨਾਂ ਤੇ, ਇਹਨੂੰ ਚੰਗੀ ਤਰ੍ਹਾਂ ਮਾਰ ਦੋਗੇ ਤੇ ਉਹ ਤੋਂ ਬਾਅਦ ਸੁੱਕਾ ਕੱਪੜਾ ਲੈ ਕੇ ਸਾਫ਼ ਕਰ ਦਿਓ ਬਸ। ਤੇ ਇੰਨਾ ਕੋਈ ਦਾਗ ਨਹੀਂ ਛੱਡਦਾ, ਜਿਵੇਂ ਹਲਦੀ ਹੁਲਦੀ ਲੱਗੇ ਸਭ ਕਲੀਨ ਕਰ ਦਿੰਦਾ, ਇੰਨੀ ਚਮਕਦੀ ਰਹਿੰਦੀ ਆ। ਤੇ ਬਹੁਤ ਜੇ ਤੁਸੀਂ ਵਿੰਡੋ ਕਲੀਨ ਕਰਨੇ, ਜਿਹੜੇ ਆਪਣੇ ਆਪ ਵੱਡੇ ਵਿੰਡੋ ਲੱਗੇ ਹੋਏ ਆ, ਜੇ ਇਹ ਕਲੀਨ ਕਰਨੇ, ਇਹਨੂੰ ਫਿਰ ਕੱਲੀ ਨੂੰ ਪਾ ਲਓ, ਪਾਣੀ ਦੇ ਵਿੱਚ ਘੋਲ ਲਓ, ਘੋਲ ਕੇ ਚੰਗੀ ਤਰ੍ਹਾਂ ਇਹਨੂੰ ਜਿੱਦਾਂ ਸਪੰਜ ਲੈ ਕੇ ਤੇ ਪੋਲਾ ਪੋਲਾ ਸਾਰੇ ਤੇ ਫੇਰ ਦੋ। ਫੇਰਨ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਇਹ ਡਰਾਈ ਹੋਣ ਲੱਗ ਜੇ ਤਾਂ ਫਿਰ ਸੁੱਕਾ ਕੱਪੜਾ ਲੈ ਕੇ ਇਹਦੇ ਤੇ ਫੇਰ ਦੋ। ਦੇਖੋ ਫਿਰ ਇਹ ਦੇਖੋ ਤੁਹਾਡੇ ਸ਼ੀਸ਼ੇ, ਤੁਹਾਨੂੰ ਐ ਨਹੀਂ ਲੱਗਣਾ ਸ਼ੀਸ਼ੇ ਹੈਗੇ ਕਿ ਲਹਿ ਕੇ ਡਿੱਗ ਗਏ, ਮਤਲਬ ਇੰਨਾ ਸਾਫ਼ ਹੋ ਜਾਂਦੇ ਆ। ਇਹ ਹੈਗਾ ਮੇਰਾ ਅੱਜ ਦਾ ਟਿਪ, ਤੇ ਆਹ ਧਿਆਨ ਰੱਖਿਓ ਇਹਦੇ ਨਾਲ। ਪਰ ਜਿਹੜੇ ਇੰਡੀਆ ਦੇ ਇੰਡੀਆ ਦੇ ਵਿੱਚ ਇਹ ਸਾਫ਼ ਕਰਦੇ ਹੈਗੇ ਕਿਚਨ ਵਗੈਰਾ, ਇਹ ਉਹ ਕਰਦੇ ਹੈਗੇ ਆ, ਸੋਲਟ ਪਾਣੀ ਲੈਂਦੇ ਆ, ਪਾਣੀ ਵਿੱਚ ਲੂਣ ਪਾ ਲੈਂਦੇ ਆ ਤੇ ਵਿੱਚ ਥੋੜਾ ਵਿਨੀਗਰ ਪਾਉਂਦੇ ਆ, ਵਿਨੀਗਰ ਪਾ ਕੇ ਸਾਫ਼ ਕਰ ਦਿੰਦੇ ਆ ਤੇ ਉਹਦੇ ਨਾਲ ਵੀ ਦਾਗ ਵਗੈਰਾ ਲਹਿ ਜਾਂਦੇ। ਪਰ ਜਿਹੜਾ ਆਪਾਂ ਇਹਦੇ ਨਾਲ ਕਰਦੇ ਇੱਥੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਵਰਕਟੌਪ ਤੇ ਵਗੈਰਾ, ਇਹ ਇਹਦੇ ਨਾਲ ਬਹੁਤ ਸੋਹਣੇ ਚਿੱਟੇ ਨਿਕਲਦੇ ਆ। ਤੇ ਜਦੋਂ ਫਿਰ ਤੁਹਾਨੂੰ ਨਾ, ਜਦੋਂ ਤੁਸੀਂ ਸਫਾਈ ਵੀ ਕਰ ਲੈਂਦੇ, ਫਿਰ ਤੁਹਾਡਾ ਜੀ ਵੀ ਕਰਦਾ ਕਿ ਵਾਰ-ਵਾਰ ਅਸੀਂ ਇਹਨੂੰ ਦੇਖੀਏ ਤੇ ਕਿੰਨਾ ਸਾਫ਼ ਹੋਇਆ ਨਾ। ਤੇ ਵਿੰਡੋ ਵੀ, ਕਈ ਵਿੰਡੋ ਕਲੀਨ ਨਾ ਕਰਦੇ ਹੈਗੇ ਜਿਹੜੇ ਗਲਾਸ ਕਲੀਨਰ ਮਿਲਦੀ ਆ ਉਹਦੇ ਨਾਲ, ਪਰ ਜੇ ਮੈਂ ਕਰਾਂ ਤਾਂ ਮੈਂ ਇਹਦੇ ਨਾਲ ਕਰ ਦਿੰਦੀ ਹਾਂ ਤੇ ਜੇ ਉਹ ਕੋਈ ਘਰ ਦਾ ਕਰੇ ਤਾਂ ਫਿਰ ਉਹ ਗਲਾਸ ਕਲੀਨਰ ਨਾਲ ਕਰ ਦਿੰਦੇ ਆ। ਇਹ ਹੈ ਕਿ ਮੇਰੇ ਕਰਕੇ ਦੇਖਿਓ ਜੇ ਤੁਹਾਨੂੰ ਲੱਗਦਾ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਵੀ ਕਰੋ ਤੇ ਮੈਂ ਰੋਜ਼ ਤੁਹਾਨੂੰ ਕੋਈ ਨਾ ਕੋਈ ਨਵਾਂ ਟਿਪ ਦੇ ਕੇ ਜਾਇਆ ਕਰੂੰਗੀ ਜਿਹੜਾ ਕਿ ਤੁਹਾਡੇ ਕੰਮ ਆਉਣ ਵਾਲਾ, ਘਰਾਂ ਦੇ ਵਿੱਚ ਹੋਵੇ, ਕੰਮ ਆਉਣ ਵਾਲਾ ਹੋਊਗਾ, ਠੀਕ ਹੈ। ਤੇ ਨਾਲ ਦੀ ਨਾਲ ਆਪਾਂ ਖਾਣਾ ਵੀ ਬਣਾਉਂਦੇ ਆ ਤੇ ਉਹ ਵੀ ਨਾ ਮੱਚ ਜੇ। ਚਲ ਹੁਣ ਮੈਂ ਦੇਖਦੀ ਹਾਂ ਖਾਣਾ ਆਪਣਾ ਕਿੱਦਾਂ ਦਾ ਬਣ ਗਿਆ। ਦੇਖੋ, ਰੋਸਟ ਹੋ ਗਏ ਨਾ, ਬਰਾਊਨ ਬਰਾਊਨ ਜਿਹੇ ਹੋ ਗਏ ਥੋੜੇ ਥੋੜੇ। ਤੇ ਥੋੜੇ ਜਿਹੇ ਮੈਂ ਹੋਰ ਕਰੂੰਗੀ ਤੇ ਥੋੜਾ ਜਿਹਾ ਇਹਨਾਂ ਨੂੰ ਹੋਰ ਕਰੂੰਗੀ। ਉਸ ਤੋਂ ਬਾਅਦ ਫਿਰ ਮੈਂ ਵਿਹਲੀ, ਇਹ ਵੀ ਠੀਕ ਰੈਡੀ ਹੋ ਗਏ ਤੇ ਫਿਰ ਆਪਾਂ ਇਹਨੂੰ ਬਸ ਖਾਣ ਵਾਲੇ ਬਣਾਂਗੇ ਨਾ। ਤੇ ਅੱਜ ਦਾ ਵਲੌਗ, ਮੈਨੂੰ ਲੱਗਦਾ ਅੱਜ ਦਾ ਵਲੌਗ ਮੇਰਾ ਇੱਥੇ ਤੱਕ ਸੀ। ਤੇ ਜੇ ਤੁਹਾਨੂੰ ਲੱਗਦਾ ਕੋਈ ਇਹਦੇ ਵਿੱਚ ਮੈਂ ਕੋਈ ਗਲਤ ਕੀਤਾ ਜਾਂ ਕੁਝ ਹੈ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਨਾ, ਆਈਕੋਨ ਦਬਾਉਣਾ ਨਾ ਭੁੱਲਣਾ ਪਲੀਜ਼। ਤੇ ਮੈਨੂੰ ਤੁਹਾਡੀ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਤੇ ਫਿਰ ਮੈਂ ਤੁਹਾਨੂੰ ਨਵੇਂ ਨਵੇਂ ਰੋਜ਼ ਟਿਪ ਦਿਆ ਕਰੂੰਗੀ, ਨਵੀਆਂ ਨਵੀਆਂ ਗੱਲਾਂ ਕਰੂੰਗੀ, ਨਵੇਂ ਨਵੇਂ ਤੁਹਾਨੂੰ ਚੀਜ਼ਾਂ ਦਿਖਾਉਂਗੀ, ਕਿੱਥੇ ਜਾ ਰਹੀ ਹਾਂ, ਕੀ ਕਰ ਰਹੀ ਹਾਂ। ਐਤਕੀਂ ਮੈਨੂੰ ਲੱਗਦਾ ਹਜੇ ਦੋ ਥੋੜੇ ਵੀਕਾਂ ਤੱਕ ਇੱਕ ਸਾਡਾ ਲੰਬਾ ਟੂਰ ਹੋਰ ਨਿਕਲਣਾ, ਜਿਹੜਾ ਕਿ ਮੈਂ ਤੁਹਾਡੇ ਲਈ ਰੱਖਿਆ ਹੈ ਸੋਚ ਕੇ ਕਿ ਉਹਦਾ ਪੂਰਾ ਵਲੌਗ ਤੁਹਾਨੂੰ ਦੋ ਦੇ ਜਾਂ ਤਿੰਨ ਦੇ ਵਲੌਗ ਦੇ ਵਿੱਚ ਤੁਹਾਨੂੰ ਪੂਰਾ ਇੱਥੋਂ ਦਾ ਦਿਖਾਉਣਾ ਪ੍ਰੋਗਰਾਮ। ਤੇ ਉਹ ਹਜੇ ਆਊਗਾ 2-3 ਵੀਕਾਂ ਤੱਕ, ਹਜੇ ਨਹੀਂ ਹੈਗਾ ਕਿਉਂਕਿ ਸਾਡਾ ਪਲੈਨਿੰਗ ਬਣ ਚੁੱਕਿਆ, ਪਰ ਹਜੇ ਅਸੀਂ ਨਹੀਂ ਹੈਗਾ ਵੀ ਅਸੀਂ ਮਤਲਬ ਬਣਾਇਆ ਨਹੀਂ ਹੈਗਾ, ਬਣ ਚੁੱਕਿਆ ਪਰ ਹਜੇ ਉੱਥੇ ਤੱਕ ਅਸੀਂ ਪਹੁੰਚੇ ਨਹੀਂ। ਪਲੀਜ਼ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ। ਜੇ ਤੁਹਾਡਾ ਕੋਈ ਵੀ ਕੁਐਸਚਨ, ਤੁਸੀਂ ਕਮੈਂਟ ਮੈਨੂੰ ਕਰਕੇ ਮੇਰੇ ਨਾਲ ਗੱਲ ਕਰ ਸਕਦੇ ਹੋ। ਤੇ ਮੈਨੂੰ ਚਲੋ ਮੇਰੇ ਵੱਲੋਂ ਕੀ ਕਹੋ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਨੈਕਸਟ ਵਲੌਗ ਦੇਖਣ ਲਈ ਤਿਆਰ ਰਹਿਣਾ, ਉਹ ਕੱਲ ਨੂੰ ਆਊਗਾ। ਤੇ ਅੱਜ ਦਾ ਵਲੌਗ ਨੂੰ ਚੰਗੀ ਤਰ੍ਹਾਂ ਦੇਖਣਾ, ਕੋਈ ਸਕਿਪ ਨਾ ਕਰਨਾ।